ਹੈਲੋ ਜੀ, ਕੀ ਹਾਲ ਚਾਲ ਹੈ? ਤੇ ਅੱਜ ਗਾਈਜ਼ ਇੱਕ ਸਪੈਸ਼ਲ ਕਰਕੇ ਵੀਡੀਓ ਬਣਾ ਰਹੇ, ਇਸ ਕਰਕੇ ਬਣਾ ਰਹੇ ਕਿ ਸਪੈਸ਼ਲ ਗੱਲ ਆ, ਕੋਈ ਸਪੈਸ਼ਲ ਕੁਝ ਕਹਿਣਾ, ਕੁਝ ਪੁੱਛਣਾ ਵੀ ਆ, ਇਸ ਕਰਕੇ ਵੀਡੀਓ ਬਣਾ ਰਹੇ ਆ। ਤੇ ਜ਼ਿਆਦਾ ਵੱਡੀ ਵੀਡੀਓ ਨਹੀਂ ਹੋਗੀ, ਛੋਟੀ ਵੀਡੀਓ ਹੋਗੀ। ਵੀਡੀਓ ਪੂਰੀ ਦੇਖ ਕੇ ਜਾਇਓ, ਗੱਲ ਪੂਰੀ ਸੁਣ ਕੇ ਜਾਇਓ। ਤੇ ਗੱਲ ਇਸ ਤਰ੍ਹਾਂ ਸੀਗੀ ਕਿ ਕੱਲ੍ਹ ਅਸੀਂ ਦੇਖ ਕੇ ਆਏ ਸੀਗੇ ਜੀ ਇੰਸਟਾਲਮੈਂਟ 'ਤੇ ਫੋਨ, ਨਵਾਂ ਫੋਨ ਦੇਖ ਕੇ ਆਏ ਸੀਗੇ। ਤੇ ਜੋਤੀ ਕਹਿੰਦੀ ਸੀ ਕਿ ਫੋਨ ਹਜੇ ਮਤਲਬ ਕਿ ਪਰ ਰਹਿਣ ਦਿਓ, ਰੁਕ ਕੇ ਲੈ ਲਿਓ, ਕਿਉਂਕਿ ਹਜੇ ਥੋੜ੍ਹੇ ਬਹੁਤ ਪੈਸੇ ਲੈਣੇ ਦੇਣੇ ਆ। ਤੇ ਮੈਂ ਇਹ ਚਾਹੀ ਚੀਜ਼ ਚਾਹੁੰਦਾ ਸੀ ਕਿ ਇਹਦਾ ਫੋਨ ਬਿਲਕੁਲ ਖਰਾਬ ਹੋ ਚੁੱਕਿਆ, ਜਿਹੜਾ ਇਹਦੇ ਕੋਲ ਫੋਨ ਆ, ਛੋਟਾ ਫੋਨ ਆ, ਉਹਦਾ ਮਾਈਕ ਮੂਈਕ ਬਿਲਕੁਲ ਖਰਾਬ ਆ, ਸਭ ਕੁਝ ਖਰਾਬ ਆ। ਤੇ ਮੈਂ ਕਹਿੰਦਾ ਕਿ ਇਹ ਕਿਹਨੂੰ ਫੋਨ ਲੈ ਦਈਏ ਇੰਸਟਾਲਮੈਂਟ ਦੇ ਉੱਪਰ, ਉਹ ਕਹਿੰਦੇ ਕਿ ਡਾਊਨ ਪੇਮੈਂਟ ਕੁਛ ਨਹੀਂ ਦੇਣੀ, ਕਿ ਸਿੱਧੀ ਤੁਹਾਡੀ ਕਿਸ਼ਤਾਂ ਹੋ ਜਾਣਗੀਆਂ। ਤੇ ਤੁਸੀਂ ਇਹਦੇ ਵਿੱਚ ਦੱਸੋ ਕਿ ਕਿਹੜਾ ਫੋਨ ਲਈਏ ਕਿ ਜਿਹੜਾ ਬੈਸਟ ਰਹੂਗਾ। ਹੁਣ ਇਹਦੇ ਵਿੱਚ ਅਸੀਂ ਤਾਂ ਕਨਫਿਊਜ਼ ਹਾਂ। ਉਹਨੇ ਤਾਂ ਬੰਦੇ ਨੇ ਅਜੇ ਇੱਦਾਂ ਫੋਨ ਦਿਖਾਈ ਨਹੀਂ ਹੈਗੀ, ਸਿਰਫ ਇੰਟਰਨੈਟ ਦੇ ਉੱਪਰ ਦਿਖਾਤਾ ਜੀ ਆਹ ਫੋਨ ਆ ਜੀ, ਇੱਦਾਂ ਵਾ ਕਰਕੇ ਫੋਨ ਆ, ਅਤੇ ਇਹਨਾਂ ਵਿੱਚੋਂ ਜਿਹੜਾ ਮਰਜ਼ੀ ਲੈ ਲਓ, ਇਹਦੀ ਕਿਸ਼ਤਾਂ ਬਣ ਜਾਣਗੀਆਂ। ਮਤਲਬ ਕਿ ਸਿੱਧੇ ਫੋਨ ਨਹੀਂ ਦਿਖਾਏ ਹੈਗੇ। ਤੇ ਤੁਸੀਂ ਆਪਣਾ ਓਪੀਨੀਅਨ ਜ਼ਰੂਰ ਦਿਓ, ਦੱਸਿਓ ਜ਼ਰੂਰ ਕਿ ਕਿਹੜਾ ਫੋਨ ਲਈਏ ਅਸੀਂ। ਫੋਨ ਚਾਹੀਦਾ ਕਿ ਦੇਖੋ ਜਿਹਦੇ ਵਿੱਚ ਰੈਮ ਰੂਮ ਠੀਕ ਹੋਵੇ, ਸਟੋਰੇਜ ਠੀਕ ਹੋਵੇ, ਤੇ ਕੋਈ ਨਹੀਂ, ਪਰ ਇਹ ਕਿ ਕਿਸ਼ਤ ਵੀ ਅਸੀਂ ਇਹੀ ਚਾਹੁੰਦੇ ਕਿ ਚੱਲ ਲੰਬੀ ਬਣ ਜੇ, ਕੋਈ ਗੱਲ ਨਹੀਂ, ਛੋਟੀ ਕਿਸ਼ਤਾਂ ਬਣ ਜਾਣ। ਹੁਣ ਦੁਕਾਨ ਵਾਲਾ ਕਹਿੰਦਾ ਕਿ ਛੇ ਕਿਸ਼ਤਾਂ ਬਣਨਗੀਆਂ ਜਾਂ ਅੱਠ ਬਣਨਗੀਆਂ, ਇਸ ਤੋਂ ਘੱਟ ਨਹੀਂ ਬਣ ਸਕਦੀ ਹੈ। ਮੈਂ ਕਹਿੰਦਾ ਭਾਵੇਂ ਬਾਰਾਂ ਬਣ ਜਾਣ, ਪਰ ਇਹ ਕਿ ਕਿਸ਼ਤ ਛੋਟੀ ਬਣੇ ਕਿ ਅਸੀਂ ਦੇ ਸਕੀਏ, ਬਸ ਇੰਨਾ ਕੁ ਹੈ। ਤੇ ਇੱਕ ਇਹ ਗੱਲ ਦੱਸਿਓ ਜ਼ਰੂਰ ਕਿ ਫੋਨ ਅਸੀਂ ਜੇ ਲਈਏ ਤਾਂ ਕਿਹੜਾ ਫੋਨ ਲਈਏ, ਇਹਦੇ ਵਿੱਚ ਬੜਾ ਕਨਫਿਊਜ਼ਨ ਹੈ। ਇੱਕ ਤਾਂ ਓਪੋ ਦਾ ਹੈ, ਓਪੋ ਏ ਸਤਾਈ ਜੋ ਏ ਆਈ ਫੀਚਰ ਵਾਲਾ ਆ, ਉਹ ਫੋਨ ਦੇਖਿਆ ਸੀ, ਉਹ ਫੋਨ ਅਠਾਈ ਹਜ਼ਾਰ ਦਾ ਜੀ, ਸਤਾਈ ਹਜ਼ਾਰ ਕੁਛ ਦਾ, ਅਠਾਈ ਹਜ਼ਾਰ ਦਾ ਸ਼ਾਇਦ। ਤੇ ਬਾਕੀ ਤੁਸੀਂ ਦੱਸਿਓ ਕਿ ਕਿਹੜਾ ਫੋਨ ਲਈਏ ਜਿਹਦੇ ਵਿੱਚ ਵਲੋਗਿੰਗ ਵੀ ਅੱਛੀ ਹੋ ਜੇ ਤੇ ਫੋਨ ਅੰਦਰੋਂ ਵੀ ਵਧੀਆ ਹੋਵੇ, ਸਟਰੋਂਗ ਹੋਵੇ, ਤੇ ਜਿਹਦੇ ਵਿੱਚ ਥੋੜ੍ਹਾ ਬਹੁਤ ਅਸੀਂ ਕੰਮ ਕਰਨਾ ਚਾਹੀਏ ਤਾਂ ਕਰ ਸਕੀਏ, ਥੋੜ੍ਹਾ ਚੱਲ ਸਕੇ ਉਹ ਫੋਨ। ਤੇ ਆਪਣੇ ਕਮੈਂਟ ਜ਼ਰੂਰ ਦੱਸਿਓ ਕਿ ਫੋਨ ਆਪਾਂ ਕਿਹੜਾ ਲਈਏ, ਹੈ ਨਾ ਜੋਤੀ?
ਹਾਂ, ਕਮੈਂਟ 'ਚ ਦੱਸਿਓ ਜ਼ਰੂਰ ਕਿ ਫੋਨ ਅਸੀਂ ਕਿਹੜਾ ਲਈਏ, ਤਾਂ ਅਸੀਂ ਉਹੀ ਫੋਨ ਲਵਾਂਗੇ ਜਿਹੜਾ ਤੁਸੀਂ ਕਹੋਗੇ।
ਠੀਕ ਹੈ ਜੀ।